ਆਪਣੇ ਰੱਬ ਦੇ ਦਿੱਤੇ ਹੋਏ ਹਰ ਇੱਕ ਪਲ ਨੂੰ ਕਿਸ ਤਰ੍ਹਾਂ ਸਫਲਾ ਬਣਾ ਸਕਦੇ ਹਾਂ। ਅੱਜ ਦੁਨੀਆ ਵਿੱਚ ਅਸੀਂ ਬਹੁਤ ਸਾਰੇ ਕਾਰਜ ਕਰਦੇ ਹਾਂ ਵੀ ਰੱਬ ਸਾਡੇ ਤੋਂ ਪ੍ਰਸੰਨ ਹੋ ਜਾਏ, ਅਸੀਂ ਵੀ ਖੁਦ ਖੁਦਾ ਸਾਡੇ ਤੋਂ ਜਾਏ, ਪਰ ਜਿਹੜੀ ਅਸਲ ਵਿਚਾਰ ਹੈ, ਖੁਦ ਖੁਦਾ ਸਾਡੇ ਤੋਂ ਉਦੋਂ ਪ੍ਰਸੰਨ ਹੋਏਗਾ ਜਦੋਂ ਅਸੀਂ ਖੁਦ ਖੁਦਾ ਦੇ ਦੱਸੇ ਹੋਏ ਮਾਰਗ ਉੱਤੇ ਚੱਲਣਾ ਸ਼ੁਰੂ ਕਰਾਂਗੇ। ਉਹ ਰੱਬ ਪਰਮਾਤਮਾ ਸਾਡੇ ਤੋਂ ਉਦਣ ਖੁਸ਼ ਹੋਏਗਾ ਜਿੱਦਣ ਅਸੀਂ ਆਪਣੇ ਹਿਰਦੇ ਵਿੱਚ ਉਹਦੇ ਦਿੱਤੇ ਹੋਏ ਗੁਣਾਂ ਨੂੰ ਵਸਾਵਾਂਗੇ ਤੇ ਜੀਵਨ ਨੂੰ ਸਫਲਾ ਬਣਾ ਲਵਾਂਗੇ। ਅੱਗੇ ਗੁਰੂ ਸਾਹਿਬ ਲਿਖਦੇ ਨੇ, ਜਹ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਹੁਣ ਇਸ ਦੁਨੀਆ ਵਿੱਚ ਮਾਇਆ ਦੇ ਨਾਲ ਪ੍ਰੇਮ ਹਰ ਇੱਕ ਵਿਅਕਤੀ ਨੂੰ ਹੈ, ਮਾਇਆ ਦੇ ਨਾਲ ਪ੍ਰੇਮ ਹਰ ਇੱਕ। ਮੈਂ ਇੱਕ ਸ਼ਾਇਰੀ ਵੀ ਤੁਹਾਨੂੰ ਪਹਿਲੇ ਦਿਨ ਸੁਣਾਇਆ ਸੀ, ਦੌਲਤ ਹੁਸਨ ਤੇ ਤਾਕਤ ਦਾ, ਦੌਲਤ ਹੁਸਨ ਤੇ ਤਾਕਤ ਦਾ ਚਾਰ ਦਿਨ ਸਰੂਰ ਜ਼ਰੂਰ ਹੁੰਦਾ ਹੈ। ਹੁੰਦਾ ਮਾਇਆ ਦੀ ਜਿੰਨੀ ਨੇੜੇ ਬੰਦਾ, ਰੱਬ ਤੋਂ ਓਨੀ ਹੀ ਦੂਰ ਹੁੰਦਾ ਏ। ਤੋੜ ਸਕਦਾ ਤਾਰੇ ਆਕਾਸ਼ ਦੇ ਵੀ ਮੈਂ, ਤੋੜ ਸਕਦਾ ਤਾਰੇ ਆਕਾਸ਼ ਦੇ ਵੀ ਮੈਂ, ਐਨਾ ਉਸ ਨੂੰ ਗਰੂਰ ਹੁੰਦਾ ਏ। ਪਰ ਹੋਣਾ ਆਖਰ ਉਹੀ ਹੁੰਦਾ ਏ ਜੋ ਉਸ ਰੱਬ ਨੂੰ ਮਨਜ਼ੂਰ ਹੁੰਦਾ ਏ, ਜੋ ਉਸ ਰੱਬ ਨੂੰ ਮਨਜ਼ੂਰ ਹੁੰਦਾ ਏ। ਇਸ ਦੁਨੀਆ ਵਿੱਚ ਮਾਇਆ ਦੇ ਵਿੱਚ ਬੱਝਿਆ ਹੋਇਆ ਹਰ ਇੱਕ ਵਿਅਕਤੀ ਹੈ। ਵੇਖੋ, ਮਾਇਆ ਇਸ ਦੁਨੀਆ ਵਿੱਚ ਜ਼ਰੂਰੀ ਵੀ ਹੈ। ਆਪਾਂ ਕਹੀਏ ਮਾਇਆ ਬਿਨਾਂ ਕੰਮ ਨਹੀਂ ਚੱਲਦਾ, ਮਾਇਆ ਬਿਨਾਂ ਕੰਮ। ਹੁਣ ਆਪਾਂ ਨੂੰ ਕੋਈ ਕਹੇ ਵੀ ਸਾਡੇ ਕੋਲ ਪੈਸਾ ਜਮੀ ਖੋਹ ਲਿੱਤਾ ਜਾਏ, ਤੁਹਾਡੇ ਪੈਸਾ ਜਮੀ, ਤੁਸੀਂ ਰੋਟੀ ਨਹੀਂ ਖਰੀਦ ਪਾਓਗੇ। ਇਸ ਦੁਨੀਆ ਉੱਤੇ ਆਪਣੀ ਜ਼ਿੰਦਗੀ ਨੂੰ ਚਲਾਉਣ ਵਾਸਤੇ ਮਾਇਆ ਜ਼ਰੂਰੀ ਹੈ, ਪਰ ਮਾਇਆ ਦੀ ਜਿਹੜੀ ਮਮਤਾ ਹੈ, ਜਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਜਿਹਨੇ ਮਾਇਆ ਦੀ ਮਮਤਾ ਨੂੰ ਪਰੇ ਰੱਖ ਦਿੱਤਾ ਹੈ। ਹੁਣ ਮਾਇਆ ਦੀ ਮਮਤਾ ਤੋਂ ਭਾਵ ਹੈ ਮਾਇਆ ਦੇ ਨਾਲ ਲੋਭ ਨੂੰ, ਮਾਇਆ ਦੇ ਨਾਲ ਲੋਭ ਹਰ ਇੱਕ ਵਿਅਕਤੀ ਨੂੰ ਹੈ। ਅੱਜ ਸਾਡੇ ਸੰਤ ਸਮਾਜ ਵਾਲੇ ਵੀ ਕਹਿੰਦੇ ਨੇ, ਭਾਈ ਮਾਇਆ ਬਹੁਤ ਗਲਤ ਹੈ, ਮਾਇਆ ਬਹੁਤ, ਜਿੰਨੀ ਮਾਇਆ ਤੁਹਾਡੇ ਕੋਲ ਹੈ ਤੁਸੀਂ ਸਾਰੀ ਤਿਆਗ ਦਿਓ, ਜਿੰਨੀ ਮਾਇਆ ਤੁਹਾਡੇ ਕੋਲ ਹੈ ਤੁਸੀਂ ਸਾਰੀ ਸਾਰੀ ਮਾਇਆ ਛੱਡ ਕੇ ਮੈਨੂੰ ਦੇ ਦਿਓ। ਅਸੀਂ ਕਹਿੰਦੇ ਸਾਰੀ ਮਾਇਆ ਛੱਡ ਕੇ ਮੈਨੂੰ, ਤੁਸੀਂ ਮਾਇਆ ਨਾ ਰੱਖੋ, ਤੁਸੀਂ ਆਪਣੀ ਸਾਰੀ ਮਾਇਆ ਛੱਡੋ ਤੇ ਮੈਨੂੰ ਦੇ ਦਿਓ। ਅੱਜ ਸਾਡੇ ਗੱਲਾਂ ਇਸ ਤਰ੍ਹਾਂ ਕਰਦੇ ਨੇ, ਪਰ ਜੀਵਨ ਦੀ ਵਿਚਾਰ ਹੈ, ਜੋ ਵਿਅਕਤੀ ਉਸ ਮਾਇਆ ਦਾ ਸਹੀ ਪ੍ਰਯੋਗ ਕਰਨਾ ਸਿੱਖ ਜਾਂਦਾ ਹੈ, ਜੋ ਵਿਅਕਤੀ ਉਸ ਮਾਇਆ ਦਾ ਸਹੀ ਪ੍ਰਯੋਗ ਸਿੱਖ ਜਾਂਦਾ ਹੈ, ਮਾਇਆ ਸਿਰਫ ਪੈਸੇ ਤੱਕ ਸੀਮਤ ਨਹੀਂ, ਮਾਇਆ ਕਈ ਚੀਜ਼ਾਂ ਵਿੱਚ ਹੈ। ਜਿਸ ਤਰ੍ਹਾਂ ਪਰਮਾਨੰਦ ਗਿਰੀ ਜੀ ਨੇ, ਜੇ ਰੱਬ ਮੈਨੂੰ ਆ ਕਰਕੇ ਕਹੇ ਮੈਂ ਤੁਹਾਨੂੰ ਦਰਸ਼ਨ ਦੇਣਾ ਚਾਹੁੰਦਾ ਹਾਂ। ਵੀ ਹੁਣ ਆਪਾਂ ਸਾਰੇ ਖੁਸ਼ ਹੋ ਜਾਵਾਂਗੇ ਵੀ ਰੱਬ ਸਾਨੂੰ ਦਰਸ਼ਨ ਦੇਣਾ ਚਾਹੁੰਦਾ ਹੈ। ਪਰ ਪਰਮਾਨੰਦ ਗਿਰੀ ਜੀ ਕਹਿੰਦੇ ਨੇ, ਤੇ ਮੈਂ ਵੀ ਇਸ ਚੀਜ਼ ਨੂੰ ਪੂਰਾ ਮੰਨਦਾ ਵਾਂ, ਕਿ ਮੈਂ ਰੱਬ ਨੂੰ ਕਹਾਂਗਾ ਵੀ ਮੈਨੂੰ ਤੁਹਾਡੇ ਦਰਸ਼ਨਾਂ ਦੀ ਲੋੜ ਨਹੀਂ, ਮੈਨੂੰ ਤੁਹਾਡੇ ਦਰਸ਼ਨਾਂ ਦੀ ਲੋੜ, ਕਿਉਂਕਿ ਜਿਹੜੇ ਤੁਸੀਂ ਰੂਪ ਵਿਖਾਉਂਦੇ ਹੋ, ਜਿਹੜੇ ਤੁਸੀਂ ਰੂਪ, ਉਹ ਮਾਇਆ ਦੇ ਰੂਪ ਨੇ, ਉਹ ਮਾਇਆ ਦੇ ਰੂਪ ਨੇ, ਸਭ ਝੂਠ ਹੈ। ਮੈਨੂੰ ਤੁਹਾਡੇ ਦਰਸ਼ਨਾਂ ਦੀ ਲੋੜ ਨਹੀਂ। ਅਗਰ ਤੁਸੀਂ ਦਰਸ਼ਨ ਦੇਣੇ ਨੇ, ਕਿਸੇ ਮੂਰਖ ਨੂੰ ਜਾ ਕਰਕੇ ਦਿਓ। ਜੋ ਗਿਆਨੀ ਹੈ, ਉਹਨੂੰ ਰੱਬ ਦੇ ਦਰਸ਼ਨਾਂ ਦੀ ਲੋੜ ਨਹੀਂ। ਮੈਨੂੰ ਤੁਹਾਡੇ ਗੁਣ ਚਾਹੀਦੇ ਨੇ, ਜਿੱਦਣ ਗੁਣ ਦੇਣੇ ਹੋਣਗੇ ਉਦੋਂ ਮੇਰੇ ਦਰ ਤੇ ਆਇਆ ਜੇ। ਮੈਨੂੰ ਤੁਹਾਡੇ ਗੁਣ ਚਾਹੀਦੇ ਨੇ, ਮੈਨੂੰ ਤੁਹਾਡੇ ਦਰਸ਼ਨਾਂ ਦੀ ਲੋੜ ਨਹੀਂ, ਮੈਨੂੰ ਤੁਹਾਡੇ ਗੁਣਾਂ ਦੀ ਲੋੜ ਹੈ। ਤੁਸੀਂ ਆਓ, ਮੈਨੂੰ ਆਪਣੇ ਗੁਣ ਦਿਓ, ਨਾ ਕਿ ਆਪਣੇ ਦਰਸ਼ਨ ਦਿਓ। ਇਹ ਮਾਇਆ ਦਾ ਵਿਆਖਿਆ ਹੈ। ਇਸ ਦੁਨੀਆ ਵਿੱਚ ਜੋ ਕੁਝ ਸਾਨੂੰ ਵਿਖਦਾ ਹੈ, ਉਹ ਮਾਇਆ ਵਿੱਚ ਆਉਂਦਾ। ਇਸ ਦੁਨੀਆ ਵਿੱਚ ਜੋ ਕੁਝ ਸਾਨੂੰ ਵਿਖਦਾ ਹੈ, ਉਹ ਮਾਇਆ ਵਿੱਚ ਆਉਂਦਾ ਹੈ। ਹਰ ਇੱਕ ਚੀਜ਼ ਦੀ ਸਾਨੂੰ ਆਵਸ਼ਕਤਾ ਵੀ ਹੈ, ਪਰ ਜਦੋਂ ਹਰ ਇੱਕ ਚੀਜ਼ ਦੀ ਆਵਸ਼ਕਤਾ ਤੋਂ ਵੱਧ ਆਪਾਂ ਕਿਸੇ ਚੀਜ਼ ਨੂੰ ਇਕੱਠਿਆਂ ਕਰਨ ਲੱਗ ਜਾਂਦੇ ਹਾਂ, ਉਦੋਂ ਉਹ ਨੁਕਸਾਨ ਕਰਦੀ ਹੈ। ਪਾਣੀ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ, ਪਰ ਪਾਣੀ ਜ਼ਿਆਦਾ ਪੀਓ, ਪਾਣੀ ਦੀ ਜ਼ਿਆਦਾ ਮਾਤਰਾ ਵੱਧ ਜਾਂਦੀ ਹੈ, ਉਹ ਵੀ ਨੁਕਸਾਨ ਕਰਦਾ ਹੈ। ਪ੍ਰਸ਼ਾਦਾ ਛਕਣਾ, ਰੋਟੀ ਖਾਣਾ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ, ਪਰ ਰੋਟੀ ਨੂੰ ਜ਼ਿਆਦਾ ਖਾ ਲਓ, ਰੋਟੀ ਜ਼ਹਿਰ ਬਣ ਜਾਂਦੀ ਹੈ। ਫਰੂਟ ਖਾਣੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ, ਫਰੂਟ ਜ਼ਿਆਦਾ ਖਾ ਲਓ, ਉਹ ਵੀ ਜ਼ਹਿਰ ਬਣ ਜਾਂਦੇ ਨੇ। ਹਰ ਇੱਕ ਚੀਜ਼ ਦੀ ਇੱਕ ਸੀਮਤ ਮਾਤਰਾ ਆਪਣੇ ਜੀਵਨ ਵਿੱਚ ਜ਼ਰੂਰੀ ਹੈ। ਗੁਰੂ ਸਾਹਿਬ ਉਹੀ ਕਹਿੰਦੇ ਨੇ, ਜੋ ਉਸ ਮਾਇਆ ਦੀ ਸੀਮਤ ਮਾਤਰਾ ਨੂੰ ਸਮਝ ਲੈਂਦਾ ਹੈ, ਜੋ ਉਸ ਮਾਇਆ ਦੀ ਸੀਮਤ ਮਾਤਰਾ ਨੂੰ ਸਮਝ ਕਰਕੇ ਆਪਣੇ ਜੀਵਨ ਵਿੱਚ ਪਸਾਰ ਲੈਂਦਾ ਹੈ, ਕਹੋ ਨਾਨਕ ਸੁਨ ਰੇ ਮਨਾ, ਤਹ ਘਟ ਬ੍ਰਹਮ ਨਿਵਾਸ, ਤਹ ਘਟ ਬ੍ਰਹਮ ਨਿਵਾਸ। ਜੋ ਉਸ ਮਾਇਆ ਦੀ ਮਮਤਾ ਨੂੰ ਸਮਝ ਲੈਂਦਾ ਹੈ, ਜੋ ਉਸ ਮਾਇਆ ਦੀ ਆਵਸ਼ਕਤਾ ਨੂੰ ਸਮਝ ਲੈਂਦਾ ਹੈ, ਉਹਦੇ ਅੰਦਰ ਬ੍ਰਹਮ ਦਾ ਨਿਵਾਸ ਹੁੰਦਾ ਹੈ, ਉਹਦੇ ਅੰਦਰ ਬ੍ਰਹਮ ਦਾ। ਹੁਣ ਆਪਣੇ ਸਾਰਿਆਂ ਅੰਦਰ ਰੱਬ ਵਸਦਾ ਹੈ, ਆਪਣੇ ਸਾਰਿਆਂ ਅੰਦਰ ਰੱਬ, ਪਰ ਕਮੀ ਹੈ ਅਸੀਂ ਰੱਬ ਨੂੰ ਦਬਾਇਆ ਹੋਇਆ ਹੈ। ਅਸੀਂ ਰੱਬ ਨੂੰ, ਝੂਠ ਨੇ ਸੱਚ ਨੂੰ ਦੱਬਿਆ ਹੋਇਆ ਹੈ, ਝੂਠ ਨੇ ਸੱਚ ਨੂੰ। ਸਾਨੂੰ ਝੂਠ ਸੁਣਨ ਦੀ ਆਦਤ ਪੈ ਚੁੱਕੀ ਹੈ। ਜਦੋਂ ਅਸੀਂ ਝੂਠ ਸੁਣਦੇ ਹਾਂ, ਸਾਨੂੰ ਉਹ ਸੱਚ ਲੱਗਦਾ ਹੈ। ਅਗਰ ਕੋਈ ਸਾਨੂੰ ਆ ਕਰਕੇ ਸੱਚ ਦੱਸੇ, ਉਹ ਸਾਨੂੰ ਝੂਠ ਲੱਗੇਗਾ। ਕਾਰਨ ਝੂਠ ਸੁਣਨ ਦੇ ਆਦੀ ਹੋ ਚੁੱਕੇ ਹਾਂ, ਝੂਠ ਸੁਣਨ ਦੇ ਅਸੀਂ ਆਦੀ ਹੋ ਚੁੱਕੇ ਹਾਂ। ਜਿੱਦਣ ਸਾਡਾ ਮਨ ਉਸ ਝੂਠ ਨੂੰ ਨਕਾਰਨ ਲੱਗ ਜਾਏਗਾ, ਜਿੱਦਣ ਸਾਡਾ ਮਨ ਉਸ ਝੂਠ ਨੂੰ ਨਕਾਰਨ ਲੱਗ ਜਾਏਗਾ, ਉਦਣ ਸੱਚ ਦੀ ਪ੍ਰਾਪਤੀ ਇਸ ਦੁਨੀਆ ਤੇ ਹੁੰਦੀ, ਉਦਣ ਬ੍ਰਹਮ ਦੀ ਪ੍ਰਾਪਤੀ ਇਸ ਦੁਨੀਆ ਤੇ ਹੁੰਦੀ ਹੈ। ਅੱਜ ਲੋਕ ਕਹਿੰਦੇ ਨੇ ਬ੍ਰਹਮ ਇਸ ਦੁਨੀਆ ਤੇ ਨਹੀਂ ਹੈ, ਲੋਕ ਕਹਿੰਦੇ ਨੇ ਬ੍ਰਹਮ ਦੁਨੀਆ ਤੇ ਨਹੀਂ ਹੈ, ਲੋਕ ਮੰਨਦੇ ਨੇ ਬ੍ਰਹਮ ਨਾਮ ਦੀ ਕੋਈ ਚੀਜ਼ ਨਹੀਂ। ਪਰ ਜਿਸ ਤਰ੍ਹਾਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ, ਜਿਸ ਤਰ੍ਹਾਂ ਲੋਮੜੀ ਜਾਂਦੀ ਹੈ ਪੇੜ ਦੇ ਕੋਲ, ਅੰਗੂਰ ਬਹੁਤ ਉੱਚੇ ਹੁੰਦੇ ਨੇ, ਅੰਗੂਰ ਬਹੁਤ, ਅੰਗੂਰਾਂ ਨੂੰ ਖਾ ਨਹੀਂ ਪਾਉਂਦੀ। ਦੁਨੀਆ ਨੂੰ ਆ ਕੇ ਇਹ ਨਹੀਂ ਦੱਸਦੀ ਵੀ ਮੈਨੂੰ ਅੰਗੂਰ ਮਿਲੇ ਨਹੀਂ। ਕਹਿੰਦੀ ਹੈ ਅੰਗੂਰ ਖੱਟੇ ਨੇ, ਕਹਿੰਦੀ ਹੈ ਅੰਗੂਰ। ਸਾਡੇ ਅੰਦਰ ਇੰਨਾ ਹੰਕਾਰ ਹੈ, ਅਸੀਂ ਦੁਨੀਆ ਨੂੰ ਇਹ ਨਹੀਂ ਦੱਸ ਪਾਉਂਦੇ ਵੀ ਅਸੀਂ ਬ੍ਰਹਮ ਨੂੰ ਪਹਿਚਾਣ ਨਹੀਂ ਪਾ ਰਹੇ। ਅਸੀਂ ਬ੍ਰਹਮ ਨੂੰ ਪਹਿਚਾਣ, ਅਸੀਂ ਇਹ ਕਹਿੰਦੇ ਹਾਂ ਬ੍ਰਹਮ ਹੈ ਹੀ ਨਹੀਂ। ਅਗਰ ਅਸੀਂ ਇਸ ਚੀਜ਼ ਨੂੰ ਮੰਨ ਲਾਂਗੇ ਬ੍ਰਹਮ ਹੈ ਨਹੀਂ, ਤੇ ਬ੍ਰਹਮ ਨੂੰ ਕਦੀ ਪਾ ਨਹੀਂ ਪਾਵਾਂਗੇ। ਤੇ ਬ੍ਰਹਮ ਵੀ ਇਸ ਦੁਨੀਆ ਤੋਂ ਵੱਖ ਕਰਕੇ ਕੁਝ ਨਹੀਂ ਹੈ। ਬ੍ਰਹਮ ਵੀ ਇਸ ਦੁਨੀਆ ਤੋਂ ਵੱਖ ਕਰਕੇ ਕੁਝ ਨਹੀਂ ਹੈ। ਬ੍ਰਹਮ ਇਸ ਦੁਨੀਆ ਵਿੱਚ ਹੀ ਪਸਰਿਆ ਹੋਇਆ ਹੈ। ਉਸ ਪਸਰੇ ਹੋਏ ਬ੍ਰਹਮ ਨੂੰ ਪਹਿਚਾਨਣ ਦੀ ਲੋੜ ਹੈ। ਜਿੱਦਣ ਉਸ ਪਸਰੇ ਹੋਏ ਬ੍ਰਹਮ ਨੂੰ ਪਹਿਚਾਨਾਂਗੇ, ਮਾਇਆ ਦੀ ਮਮਤਾ ਨੂੰ ਛੱਡ ਕਰਕੇ ਉਸ ਬ੍ਰਹਮ ਦੇ ਵਿੱਚ ਲੀਨ ਹੋਵਾਂਗੇ, ਬ੍ਰਹਮ ਸਾਡੇ ਅੰਦਰ ਨਿਵਾਸ ਕਰਨਾ ਸ਼ੁਰੂ ਕਰ ਦੇਵੇਗਾ। ਇੱਕ ਮੌਲਾਨਾ ਜੀ ਹੈਗੇ ਨੇ ਪਾਕਿਸਤਾਨ ਦੇ, ਉਹ ਕਹਾਣੀ ਸੁਣਾਉਂਦੇ ਨੇ ਬੜੀ ਸੋਹਣੀ। ਉਹ ਕਹਿੰਦੇ ਨੇ ਵੀ ਅੱਲਾ ਨੇ ਇਸ ਦੁਨੀਆ ਨੂੰ ਸਾਜਿਆ, ਅੱਲਾ ਨੇ ਇਸ ਦੁਨੀਆ ਨੂੰ ਸਾਜਿਆ। ਅੱਲਾ ਨੇ ਫਿਰ ਸੋਚਿਆ ਵੀ ਮੈਂ ਕਿਸੇ ਐਸੀ ਜਗ੍ਹਾ ਤੇ ਲੁਕ ਜਾਵਾਂ ਵੀ ਲੋਕ ਮੈਨੂੰ ਆਸਾਨੀ ਦੇ ਨਾਲ ਲੱਭ ਨਾ ਲੈਣ, ਵੀ ਅਗਰ ਸਾਰੇ ਲੱਭ ਲੈਣਗੇ ਫਿਰ ਦਿੱਕਤ ਹੋ ਜਾਏਗੀ, ਵੀ ਮੈਨੂੰ ਕੋਈ ਆਸਾਨੀ ਦੇ ਨਾਲ ਲੱਭ ਨਾ ਪਾਏ। ਉਹ ਮੌਲਾਨਾ ਜੀ ਕਹਿੰਦੇ ਨੇ। ਉਹ ਫਿਰ ਕਹਿੰਦੇ ਨੇ ਜੀ, ਅੱਲਾ ਕਹਿੰਦਾ ਵੀ ਮੈਂ ਚੰਨ ਤੇ ਜਾ ਕੇ ਲੁਕ ਜਾਣਾ ਵਾਂ। ਫਿਰ ਸੋਚਦਾ ਵੀ ਇਨਸਾਨ ਬਹੁਤ ਤੇਜ਼ ਹੋ ਜਾਏਗਾ, ਇਹ ਚੰਨ ਤੱਕ ਵੀ ਆ ਜਾਏਗਾ। ਉਹ ਸੋਚਦੇ ਨੇ ਮੈਂ ਬੱਦਲਾਂ ਵਿੱਚ ਜਾ ਕਰਕੇ ਲੁਕ ਜਾਵਾਂ। ਫਿਰ ਕਹਿੰਦੇ ਨੇ ਇਨਸਾਨ ਤੇਜ਼ ਬਹੁਤ ਹੈ, ਇੱਕ ਸਮਾਂ ਆਏਗਾ ਇਨਸਾਨ ਬੱਦਲਾਂ ਨੂੰ ਵੀ ਛਾਣ ਮਾਰੇਗਾ। ਅੱਜ ਆਪਾਂ ਵੇਖਦੇ ਨਾ ਆਪਣੇ ਹੈਲੀਕਾਪਟਰ ਉੱਡ ਰਹੇ ਨੇ, ਐਰੋਪਲੇਨ ਬੱਦਲਾਂ ਦੇ ਉੱਤੇ ਉੱਡਦੇ ਨੇ, ਬੱਦਲਾਂ ਤੋਂ ਥੱਲੇ ਨਹੀਂ ਉੱਡਦੇ, ਬੱਦਲਾਂ ਤੋਂ ਉੱਤੇ ਵੀ ਪਹੁੰਚ ਜਾਏਗਾ। ਫਿਰ ਕਹਿੰਦੇ ਅੱਲਾ ਨੇ ਇਸ ਤਰ੍ਹਾਂ ਸੋਚਿਆ ਵੀ ਮੈਂ ਇਨਸਾਨ ਦੇ ਅੰਦਰ ਛੁਪ ਜਾਣਾ ਵਾਂ, ਇਨਸਾਨ ਦੇ ਅੰਦਰ। ਜਿੱਦਣ ਇਨਸਾਨ ਦੇ ਅੰਦਰ ਛੁਪ ਜਾਵਾਂਗਾ, ਇਨਸਾਨ ਬਹੁਤ ਮੂਰਖ ਹੈ, ਦੁਨੀਆ ਦੀ ਹਰ ਇੱਕ ਵਸਤੂ ਨੂੰ ਛਾਣ ਮਾਰੇਗਾ, ਆਪਣੇ ਅੰਦਰ ਝਾਤੀ ਨਹੀਂ ਮਾਰੇਗਾ, ਆਪਣੇ ਅੰਦਰ ਝਾਤੀ, ਕਿਉਂਕਿ ਰੱਬ ਤੁਹਾਡੇ ਅੰਦਰ ਹੈ, ਅਸੀਂ ਆਪਣੇ ਅੰਦਰ ਝਾਤੀ ਨਹੀਂ ਮਾਰ ਰਹੇ, ਬਾਹਰ ਰੱਬ ਨੂੰ ਲੱਭ ਰਹੇ ਹਾਂ, ਰੱਬ ਕਦੀ ਲੱਭੇਗਾ ਨਹੀਂ। ਹੁਣ ਮੇਰਾ ਨਾਮ ਮਨਕੀਰਤ ਹੈ, ਮੇਰਾ ਨਾਮ, ਤੁਸੀਂ ਘਰ ਜਾਓ, ਘਰ ਜਾ ਕੇ ਮਾਲਾ ਫੜ ਲਓ, ਮਨਕੀਰਤ, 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 ਮਨਕੀਰਤ ਕਰੀ ਜਾਓ, ਕੀ ਮੈਂ ਆਵਾਂਗਾ? ਨਹੀਂ ਆਵਾਂਗਾ ਨਾ। ਆਈ ਮੈਨੂੰ ਫੋਨ ਕਰੋ, ਭਾਈ ਮਨਕੀਰਤ ਤੁਹਾਡੀ ਲੋੜ ਹੈ, ਫਟਾਫਟ ਆ ਜਾਓ, ਆਵਾਂਗਾ ਨਾ। ਹਰ ਇੱਕ ਚੀਜ਼ ਦਾ ਤਰੀਕਾ ਹੈ। ਹੁਣ ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਤੁਹਾਡਾ ਨਾਮ ਕੀ ਹੈ ਬਈ? ਹੈਂ? ਕਰਨ। ਹੁਣ ਮੈਂ ਇੱਥੇ ਆਵਾਜ਼ ਮਾਰੀ ਜਾ, ਕਰਨ ਮੈਨੂੰ ਲੱਭਦਾ ਨਹੀਂ ਪਿਆ ਵੀ ਕਰਨ ਮੇਰੇ ਸਾਹਮਣੇ ਬੈਠਾ ਹੈ, ਕਰਨ ਮੇਰੇ, ਅਗਰ ਮੈਂ ਕਰਨ ਨੂੰ ਲੱਭਦਾ ਰਵਾਂਗਾ, ਮਾਈਕ ਬੰਦ ਹੋ ਗਿਆ ਜੀ। ਅਗਰ ਮੈਂ ਕਰਨ ਨੂੰ ਲੱਭਦਾ ਰਵਾਂਗਾ ਤੇ ਕੀ ਮੈਨੂੰ ਕਰਨ ਕਦੀ ਲੱਭੇਗਾ?
ਕਰਨ ਮੇਰੇ ਸਾਹਮਣੇ ਹੈ। ਬਾਣੀ ਕਹਿੰਦੀ ਹੈ, ਸਭ ਕਿਛ ਘਰ ਮੈਂ ਬਾਹਰ ਨਹੀਂ। ਜੋ ਮਿਲਦਾ ਹੈ ਘਰ ਦੇ ਅੰਦਰੋਂ ਮਿਲਦਾ ਹੈ, ਬਾਹਰੋਂ ਕੁਝ ਮਿਲਦਾ ਨਹੀਂ। ਜੋ ਕੁਝ ਮਿਲਦਾ ਹੈ ਘਰ ਦੇ ਅੰਦਰੋਂ ਮਿਲਦਾ ਹੈ, ਬਾਹਰੋਂ ਕੁਝ ਨਹੀਂ ਮਿਲਦਾ। ਅਸੀਂ ਘਰ ਹੀ ਫਰੋਲਣਾ ਛੱਡ ਦਿੰਦੇ ਹਾਂ, ਬਾਹਰ ਫਰੋਲਦੇ ਰਹਿ ਜਾਂਦੇ। ਇਸ ਮਾਇਆ ਦੀ ਮਮਤਾ ਨੂੰ ਛੱਡ ਕਰਕੇ ਆਪਣੇ ਅੰਦਰ ਦੇ ਬ੍ਰਹਮ ਦੇ ਵਿਚਾਰ ਨੂੰ ਪਸਾਰ ਲਈਏ ਤੇ ਉਸ ਬ੍ਰਹਮ ਦਾ ਵਿਸਾਰਾ ਨਿਵਾਸ ਸਾਡੇ ਅੰਦਰ ਹੋ ਜਾਏ। ਜਹ ਪ੍ਰਾਣੀ ਹਉਮੈ ਤਜੀ, ਕਰਤਾ ਰਾਮ ਪਛਾਣ। ਜੋ ਆਪਣੀ ਹਉਮੈ ਨੂੰ ਛੱਡ ਕਰਕੇ, ਆਪਣੀ ਹਉਮੈ ਨੂੰ, ਉਸ ਕਰਤੇ ਰਾਮ ਨੂੰ ਪਹਿਚਾਣ ਲੈਂਦਾ। ਇਹਦੀ ਨੋਇਸ ਆ ਰਹੀ ਹੈ ਜੀ। ਉਸ ਕਰਤਾ ਰਾਮ ਨੂੰ ਪਹਿਚਾਣ। ਅੱਜ ਆਪਾਂ ਸੋਚਦੇ ਹਾਂ ਜੋ ਕੁਝ ਕਰਦਾ ਮੈਂ ਕਰਦਾ, ਜੋ ਕੁਝ ਕਰਦਾ, ਆਪਾਂ ਕਹਿੰਦੇ ਨਾ ਮੈਂ ਕਰਨ ਵਾਲਾ ਹਾਂ। ਇੱਥੇ ਕਥਾ ਕੌਣ ਕਰ ਰਿਹਾ ਹੈ? ਮਨਕੀਰਤ ਸਿੰਘ ਕਰ ਰਿਹਾ ਹੈ। ਪਰ ਸੱਚ ਇਹ ਨਹੀਂ ਵੀ ਇੱਥੇ ਕਥਾ ਮਨਕੀਰਤ ਸਿੰਘ ਕਰ ਰਿਹਾ ਹੈ। ਮਨਕੀਰਤ ਸਿੰਘ ਵਿੱਚ ਤੇ ਕੋਈ ਸ਼ਕਤੀ ਨਹੀਂ, ਮਨਕੀਰਤ ਸਿੰਘ ਵਿੱਚ ਇੰਨੀ ਤਾਕਤ ਨਹੀਂ ਵੀ ਮਨਕੀਰਤ ਸਿੰਘ ਪੌੜੀ ਚੜ੍ਹ ਕਰਕੇ ਸਟੇਜ ਤੱਕ ਪਹੁੰਚ ਜਾਏ। ਇਹ ਰੱਬ ਕਰਾਉਣ ਵਾਲਾ ਹੈ ਤੇ ਦਾਸ ਕਰਨ ਵਾਲਾ ਹੈ। ਆਪਾਂ ਕਹਿ ਦਿੰਦੇ ਆ ਵੀ ਸਾਡੇ ਤੋਂ ਪਾਪ ਹੋ ਗਿਆ, ਸਾਡੇ ਤੋਂ ਪੁੰਨ ਹੋ ਗਿਆ, ਪਰ ਕਰਾਉਣ ਵਾਲਾ ਦੁਨੀਆ ਤੇ ਰੱਬ ਹੈ ਤੇ ਤੁਸੀਂ ਕੌਣ ਹੁੰਦੇ ਹੋ ਕਰਨ ਵਾਲੇ? ਕਰਾਉਣ ਵਾਲਾ ਦੁਨੀਆ ਤੇ ਰੱਬ ਹੈ, ਤੁਸੀਂ ਕੌਣ ਹੁੰਦੇ ਹੋ ਕਰਨ ਵਾਲੇ? ਅੱਜ ਆਪਣੇ ਅੰਦਰ ਇੰਨੀ ਹਉਮੈ, ਇੰਨਾ ਹੰਕਾਰ ਵੜ ਚੁੱਕਿਆ ਹੈ, ਅਸੀਂ ਸਵਾਰਥੀ ਬਣ ਗਏ ਹਾਂ। ਹਰ ਇੱਕ ਵਿਅਕਤੀ ਨੂੰ ਸਵਾਰਥ ਹੈ। ਅਸੀਂ ਅੱਜ ਪੜ੍ਹਾਈ ਕਰਦੇ ਹਾਂ, ਸਵਾਰਥ ਕਰਕੇ ਪੜ੍ਹਦੇ ਹਾਂ, ਸਾਨੂੰ ਨੌਕਰੀ ਮਿਲੇ। ਅੱਜ ਅਸੀਂ ਪੜ੍ਹਾਉਂਦੇ ਹਾਂ ਤੇ ਸਵਾਰਥ ਕਰਕੇ ਪੜ੍ਹਾਉਂਦੇ ਹਾਂ, ਸਾਨੂੰ ਤਨਖਾਹ ਮਿਲੇ। ਅੱਜ ਮੈਂ ਕਥਾ ਕਰਦਾ ਤੇ ਮੈਂ ਵੀ ਸਵਾਰਥ ਕਰਕੇ ਕਥਾ ਕਰਦਾ, ਮੇਰੀ ਕੋਈ ਇੱਜ਼ਤ ਮਾਣ ਹੋਵੇ। ਰੱਬ ਕਰਕੇ ਕੋਈ ਦੁਨੀਆ ਤੇ ਕੁਝ ਨਹੀਂ ਕਰ ਰਿਹਾ। ਜੋ ਰੱਬ ਕਰਕੇ ਦੁਨੀਆ ਤੇ ਕਰਦਾ ਹੈ, ਅਸਲ ਰੱਬ ਨੂੰ ਉਹ ਪਹਿਚਾਣ ਪਾਉਂਦਾ ਹੈ। ਹਉਮੈ ਨੂੰ ਛੱਡ ਕਰਕੇ ਕਰਤਾ ਰਾਮ ਪਛਾਣ। ਜੋ ਉਸ ਰਾਮ ਕਰਤੇ ਨੂੰ ਪਹਿਚਾਣ ਲੈਂਦਾ ਹੈ ਤੇ ਰਾਮ ਕਰਨ ਵਾਲਾ ਹੈ। ਰਾਮ ਇਸ ਦੁਨੀਆ ਤੇ ਬਹੁਤ ਕੁਝ ਕਰਦਾ ਹੈ। ਰਾਮ ਨੇ ਇਹ ਦੁਨੀਆ ਨੂੰ ਵਸਾਇਆ ਹੈ, ਰਾਮ ਇਸ ਦੁਨੀਆ ਦੀ ਪਾਲਣਹਾਰ ਕਰ ਰਿਹਾ ਹੈ ਤੇ ਰਾਮ ਹਰ ਇੱਕ ਜੀਵ ਦੇ ਅੰਦਰ ਵਸ ਕਰਕੇ ਉਹਦੀ ਪਾਲਣਾ ਕਰਦਾ ਹੈ। ਇਸ ਜੀਵ ਦਾ ਮੁੱਲ ਹੀ ਉਦੋਂ ਤੱਕ ਹੈ ਜਦੋਂ ਤੱਕ ਉਹ ਰਾਮ ਤੁਹਾਡੇ ਨਾਲ ਹੈ। ਜਿੱਦਣ ਰਾਮ ਤੁਹਾਡੇ ਤੋਂ ਪਰਾਂ ਹੋ ਜਾਏਗਾ, ਉਦਣ ਤੁਹਾਡੇ ਆਪਣੇ ਸਰੀਰ ਨੂੰ ਕੋਈ ਪੁੱਛੇਗਾ ਨਹੀਂ। ਉਦਣ ਤੁਹਾਡੇ ਆਪਣੇ ਸਰੀਰ ਨੂੰ ਕੋਈ ਪੁੱਛੇਗਾ? ਤੁਸੀਂ ਹੋਵੋਗੇ ਪਰ ਬੋਲੋਗੇ ਨਹੀਂ। ਤੁਹਾਡੀ ਅੱਖਾਂ ਹੋਣਗੀਆਂ ਪਰ ਵੇਖਣਗੀਆਂ ਨਹੀਂ। ਤੁਹਾਨੂੰ ਫੱਟੇ ਉੱਤੇ ਪਾਇਆ ਜਾਏਗਾ, ਸਾਰਾ ਟੱਬਰ ਤੁਹਾਨੂੰ ਨਵ੍ਹਾਏ ਧੁਆਏਗਾ, ਚਾਰ ਮੋਢਿਆਂ ਤੇ ਤੁਹਾਡੇ ਅਜ਼ੀਜ਼ ਚੁੱਕਣਗੇ, ਟੁੱਟੇ ਤੇ ਜੰਗਾਲੇ ਹੋਏ ਸ਼ੈੱਡ ਥੱਲੇ ਜਾ ਕੇ ਫੂਕ ਆਣਗੇ। ਤੁਹਾਡੇ ਸਰੀਰ ਦੀ ਮਹੱਤਤਾ ਰਹਿ ਜਾਏਗੀ ਰਾਮ ਤੋਂ ਬਿਨਾਂ।
ਰਾਮ ਦੇ ਨਾਲ ਇਸ ਦੁਨੀਆ ਵਿੱਚ ਹਰ ਇੱਕ ਚੀਜ਼ ਦੀ ਮਹੱਤਤਾ ਹੈ। ਜਿੱਦਣ ਰਾਮ ਚਲਾ ਜਾਂਦਾ ਹੈ, ਫੁੱਲ ਮੁਰਝਾ ਜਾਂਦੇ ਨੇ, ਫੁੱਲਾਂ ਦੀ ਮਹਿਕ ਖਤਮ, ਫੁੱਲਾਂ ਦੀ ਵੈਲਿਊ ਖਤਮ ਹੋ ਜਾਂਦੀ। ਜਿੱਦਣ ਰਾਮ ਚਲਾ ਜਾਂਦਾ ਹੈ, ਇਹ ਇਨਸਾਨ ਬੋਲਣਾ ਬੰਦ ਕਰ ਦਿੰਦਾ ਹੈ, ਚੱਲਣਾ ਬੰਦ ਕਰ ਦਿੰਦਾ ਹੈ, ਇਨਸਾਨ ਨੂੰ ਫੂਕ ਆਇਆ ਜਾਂਦਾ ਹੈ, ਇਨਸਾਨ ਦੀ ਮਹੱਤਤਾ ਖਤਮ ਹੋ ਜਾਂਦੀ। ਕਰਤਾ ਰਾਮ ਨੂੰ ਜੋ ਪਹਿਚਾਣਦਾ ਹੈ, ਖੁਦ ਕਾਰਜ ਕਰਦਾ ਹੈ, ਦੁਨੀਆ ਦਾ ਹਰ ਇੱਕ ਪਲ ਪਲ ਨੂੰ ਸਵਰਗੇ ਜੀਵਨ ਦੇ ਨਾਲ ਜੀਂਦਾ ਹੈ। ਤੇ ਹਰ ਇੱਕ ਵਿਅਕਤੀ ਨੇ ਇਸ ਦੁਨੀਆ ਵਿੱਚ ਕੰਮ ਕੀਤਾ ਹੈ। ਭਗਤ ਕਬੀਰ ਦੀ ਗੱਲ ਕਰੋ, ਖੱਡੀ ਤੇ ਕੱਪੜੇ ਬੁਣਿਆ ਕਰਦੇ ਸਨ। ਭਗਤ ਰਵਿਦਾਸ ਦੀ ਗੱਲ ਕਰੀਏ, ਜੁੱਤੀਆਂ ਗੰਢਿਆ ਕਰਦੇ ਸਨ। ਗੁਰੂ ਨਾਨਕ ਦੀ ਗੱਲ ਕਰੀਏ ਤੇ ਇਹਨਾਂ ਨੇ ਮੋਦੀ ਖਾਨਾ ਚਲਾਇਆ, ਮੱਝਾਂ ਚਾਰੀਆਂ। ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ। ਪਰ ਅੱਜ ਬੜੀ ਅਫਸੋਸ ਦੀ ਗੱਲ ਹੈ, ਮੇਰੇ ਵਰਗੇ ਜੋ ਗੁਰੂ ਨਾਨਕ ਦੀ ਗੱਲ ਕਰਦੇ ਨੇ, ਕੰਮ ਨਹੀਂ ਜੇ ਕਰਦੇ। ਮੇਰੇ ਵਰਗੇ ਜੋ ਗੁਰੂ ਨਾਨਕ ਦੀ ਗੱਲ ਕਰਦੇ ਨੇ, ਉਹ ਕੰਮ ਨਹੀਂ ਜੇ ਕਰਦੇ। ਅਗਰ ਅਸਲੀਅਤ ਵਿੱਚ ਅਸੀਂ ਨਾਨਕ ਦੀ ਵਿਚਾਰਧਾਰਾ ਦੇ ਨਾਲ ਜੁੜੀਏ, ਅਗਰ ਅਸਲੀਅਤ ਵਿੱਚ ਅਸੀਂ ਰੱਬ ਦੀ ਵਿਚਾਰਧਾਰਾ ਦੇ ਨਾਲ ਜੁੜੀਏ, ਤੇ ਸਾਡਾ ਸਿਧਾਂਤ ਰੱਬ ਦਾ ਸਿਧਾਂਤ ਬਣ ਜਾਏ। ਸਾਡੀਆਂ ਅੱਖਾਂ ਉਹ ਵੇਖਣ ਜੋ ਨਾਨਕ ਵਿਖਾਉਂਦਾ ਹੈ, ਸਾਡੇ ਕੰਨ ਉਹ ਸੁਣਨ ਜੋ ਨਾਨਕ ਸੁਣਾਉਂਦਾ ਹੈ, ਸਾਡਾ ਮੂੰਹ ਉਹ ਬੋਲੇ ਜੋ ਨਾਨਕ ਬੁਲਾਉਂਦਾ ਹੈ, ਤੇ ਜ਼ਿੰਦਗੀ ਵਿੱਚ ਹਰ ਇੱਕ ਸਫਲੀ ਚੀਜ਼ ਪ੍ਰਾਪਤ ਹੋਏਗੀ। ਯਹ ਪ੍ਰਾਣੀ ਹਉਮੈ ਤਜੀ, ਕਰਤਾ ਰਾਮ ਪਛਾਣ ਹਉਮੈ ਨੂੰ ਛੱਡ ਕਰਕੇ ਉਸ ਰਾਮ ਦੇ ਕਰਨ ਕਰਾਨ ਨੂੰ ਪਹਿਚਾਣ ਲੈਂਦਾ ਹੈ। ਕਹੋ ਨਾਨਕ ਵਹਿ ਮੁਕਤ ਨਰ, ਇਹ ਮਨ ਸਾਚੀ ਮਾਨ। ਉਹੀ ਨਰ, ਉਹੀ ਬੰਦਾ, ਉਹੀ ਔਰਤ, ਉਹੀ ਬੱਚਾ, ਉਹੀ ਬਜ਼ੁਰਗ ਇਸ ਦੁਨੀਆ ਤੋਂ ਮੁਕਤ ਹੈ ਜੋ ਆਪਣੀ ਹਉਮੈ ਨੂੰ ਛੱਡ ਕੱਢ ਕੇ ਰਾਮ ਦੀ ਕਰਤਾ ਨੂੰ, ਰਾਮ ਦੇ ਕਰਨੇ ਨੂੰ ਪਹਿਚਾਣ ਲੈਂਦਾ ਹੈ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰੀ ਕੋ ਨਾਮ। ਇਹ ਕਲਯੁਗ ਦਾ ਸਮਾਂ, ਆਪਾਂ ਕਹਿੰਦੇ ਨਾ ਕਲਯੁਗ ਦਾ ਸਮਾਂ ਹੈ, ਕਲਯੁਗ ਦਾ ਸਮਾਂ ਹੈ, ਪਰ ਯੁੱਗ ਬਣਾਏ ਸਾਡੇ ਵਰਗਿਆਂ ਨੇ, ਯੁੱਗ ਬਣਾਏ, ਸਤਯੁਗ ਬਣਾਇਆ ਸਾਡੇ ਵਰਗਿਆਂ ਨੇ। ਜਦੋਂ ਅਸੀਂ ਸਾਰੇ ਉਸ ਰੱਬ ਦੇ ਨਾਮ ਵਿੱਚ ਲੀਨ ਸਾਂ, ਦੁਨੀਆ ਸਤਯੁਗ ਸੀ। ਜਦੋਂ ਵਿੱਚ ਕਈ ਲੋਕ ਰੱਬ ਦੇ ਨਾਮ ਤੋਂ ਵਿਛੜ ਗਏ, ਤ੍ਰੇਤਾ ਯੁੱਗ ਬਣ ਗਿਆ। ਹੋਰ ਵਿਛੜ ਗਏ, ਦੁਆਪਰ ਬਣ ਗਿਆ। ਹੁਣ ਆਪਾਂ ਲਗਭਗ ਸਾਰੇ ਵਿਛੜੇ ਫਿਰਦੇ ਹਾਂ, ਕਲਯੁਗ ਬਣ ਗਿਆ। ਇਸ ਤੋਂ ਉੱਤੇ ਕਲਯੁਗ ਦੁਆਪਰ ਦੀ ਕੋਈ ਵਿਆਖਿਆ ਨਹੀਂ। ਭੈ ਨਾਸਣ ਦੁਰਮਤ ਹਰਨ, ਕਲ ਮੈਂ ਹਰੀ ਕੋ ਨਾਮ। ਅਗਰ ਭੈ ਤੋਂ ਤੁਹਾਨੂੰ ਕੋਈ ਬਚਾ ਸਕਦਾ ਹੈ, ਦੁੱਖਾਂ ਤੋਂ, ਦਲਿੱਦਰਾਂ ਤੋਂ ਤੁਹਾਨੂੰ ਕੋਈ ਬਚਾ ਸਕਦਾ ਹੈ, ਇਸ ਕਲ ਵਿੱਚ ਉਹ ਹਰੀ ਦਾ ਨਾਮ ਹੈ। ਅਗਰ ਹਰੀ ਦਾ ਨਾਮ ਨਹੀਂ, ਜ਼ਿੰਦਗੀ ਬੱਝੀ ਰਹਿ ਜਾਏਗੀ, ਕਿਸੇ ਮੁਕਤੀ ਵਿੱਚ ਪ੍ਰਾਪਤ ਨਹੀਂ ਹੋ ਪਾਵਾਂਗੇ। ਅਗਰ ਹਰੀ ਕਾ ਨਾਮ ਨਹੀਂ, ਜ਼ਿੰਦਗੀ ਬੱਝੀ ਰਹਿ ਜਾਏਗੀ, ਕਿਸੇ ਮੁਕਤੀ ਵਿੱਚ ਪ੍ਰਾਪਤ ਨਹੀਂ ਹੋ ਪਾਵਾਂਗੇ। ਅੱਜ ਤੋਂ ਤਿੰਨ ਪਹਿਲਾਂ ਅਸੀਂ ਹੱਥ ਖੜੇ ਕਰਾਏ ਸੀ, ਸਵੇਰੇ ਉੱਠਦਿਆਂ ਰੱਬ ਨੂੰ ਕੌਣ ਯਾਦ ਕਰਦਾ ਹੈ? ਸਵੇਰੇ ਉੱਠਦਿਆਂ ਰੱਬ ਨੂੰ ਕੌਣ?
ਓਦਣ 20 ਹੱਥ ਖੜ੍ਹੇ ਸਨ। ਅੱਜ ਵੇਖਦੇ ਹਾਂ ਜੀ ਕਿੰਨੇ ਹੱਥ ਖੜ੍ਹੇ ਨੇ। ਕੈਮਰਾਮੈਨ ਜੀ, ਕੈਮਰਾ ਘੁਮਾਇਆ ਜਾਏ। ਹਾਂਜੀ, ਕਿਹੜਾ ਕਿਹੜਾ ਸਵੇਰੇ ਉੱਠਦਿਆਂ ਰੱਬ ਨੂੰ ਯਾਦ ਕਰਦਾ ਏ? ਟੀਚਰ ਬੱਚੇ ਜਿਹੜੇ ਨੇ, ਸਭ ਹੱਥ ਖੜ੍ਹਾ ਕਰਨ। ਹਾਂਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਅੱਜ ਵਾਹਵਾ ਗਿਣਤੀ ਵਧੀ ਲੱਗਦੀ ਹੈ। ਇੱਧਰ ਵਾਲੇ ਰੱਬ ਤੋਂ ਵਿਛੜੇ ਨੇ ਭਾਈ, ਰੱਬ ਨੂੰ ਯਾਦ ਕਰਿਆ ਕਰੋ। ਇੱਧਰ ਵਾਲੇ ਰੱਬ ਤੋਂ ਵਿਛੜੇ ਨੇ ਭਾਈ, ਰੱਬ ਨੂੰ ਯਾਦ ਕਰਿਆ ਕਰੋ। ਅਗਰ ਰੱਬ ਦੀ ਵੀ ਯਾਦ ਨਹੀਂ ਆਉਂਦੀ, ਫਿਰ ਦੁਨੀਆ ਵਿੱਚ ਆ ਨਹੀਂ ਸਕਦੀ। ਹੋਰ ਤੁਹਾਨੂੰ ਰੀਆ ਪ੍ਰੀਆ ਕੁਛ ਨਹੀਂ ਦੇ ਕਰਕੇ ਜਾਏਗੀ, ਜੋ ਦੇ ਕਰਕੇ ਜਾਏਗਾ, ਰੱਬ ਹੀ ਦੇ ਕਰਕੇ ਜਾਏਗਾ। ਉਸ ਰੱਬ ਦੀ ਯਾਦ ਵਿੱਚ ਜ਼ਿੰਦਗੀ ਨੂੰ ਬਤੀਤ ਕਰੀਏ। ਹਰ ਇੱਕ ਪ੍ਰੇਮ ਵਿਛੜਿਆ ਰਹਿ ਜਾਂਦਾ ਹੈ, ਜੋ ਪ੍ਰੇਮ ਉਸ ਪਰਮਾਤਮਾ ਦੇ ਨਾਲ ਲੱਗਾ ਹੋਏ, ਉਹ ਪ੍ਰੇਮ ਕਦੀ ਵੀ ਖਾਲੀ ਨਹੀਂ ਰਹਿੰਦਾ, ਉਹ ਪ੍ਰੇਮ ਝੋਲੀਆਂ ਭਰ ਕਰਕੇ ਜਾਂਦਾ। ਦੁਨੀਆ ਦਾ ਹਰ ਇੱਕ ਵਿਅਕਤੀ ਸਾਥ ਛੱਡ ਜਾਏਗਾ, ਮੇਰਾ ਪਰਮਾਤਮਾ ਜਿਹਦੇ ਨਾਲ ਖੜਿਆ ਹੋਏ, ਸਾਰੀ ਉਮਰ ਬੀਤ ਜਾਏਗੀ। ਦੁਨੀਆ ਵਿੱਚ ਮਾੜੇ ਤੋਂ ਮਾੜਾ ਸਮਾਂ ਆ ਜਾਏਗਾ, ਰੱਬ ਤੁਹਾਡਾ ਸਾਥ ਨਹੀਂ ਛੱਡੇਗਾ। ਮਨਕੀਰਤ ਸਿੰਘ ਇੱਕ ਠੋਕ ਕਰਕੇ ਕਹਿ ਸਕਦਾ ਹੈ, ਮੈਨੂੰ ਆਪਣੇ ਪਰਮਾਤਮਾ ਉੱਤੇ ਵਿਸ਼ਵਾਸ ਹੈ। ਦੁਨੀਆ ਦੀ ਸ਼ਕਤੀਆਂ ਛੱਡ ਜਾਣਗੀਆਂ, ਹਰ ਇੱਕ ਵਿਅਕਤੀ ਭਾਵੇਂ ਜਿੰਨਾ ਮਰਜ਼ੀ ਸਾਕ ਸੰਬੰਧੀ ਤੁਹਾਡਾ ਆਪਣੇ ਬੱਚੇ ਕਿਉਂ ਨਾ ਹੋਣ, ਉਹ ਵੀ ਸਾਥ ਛੱਡ ਜਾਣਗੇ, ਪਰ ਰੱਬ ਸਾਥ ਨਹੀਂ ਛੱਡੇਗਾ। ਇਹ ਰੱਬ ਦੀ ਖੁਸ਼ਹਾਲੀ ਹੈ, ਇਹ ਰੱਬ ਦੀ ਕੁਦਰਤ ਹੈ, ਇਹ ਰੱਬ ਦੀ ਖੂਬਸੂਰਤੀ ਹੈ ਇਸ ਦੁਨੀਆ। ਭਾਈ, ਰੱਬ ਨੂੰ ਯਾਦ ਜ਼ਰੂਰ ਕਰਿਆ ਕਰੀਏ। ਭੈ ਨਾਸਣ ਦੁਰਮਤ ਹਰਨ, ਕਲ ਮਹਿ ਹਰੀ ਕੋ ਨਾਮ, ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤਹ ਕਾਮ। ਜੋ ਵਿਅਕਤੀ ਨਾਨਕ ਨੂੰ ਭਜ ਲੈਂਦਾ, ਜੋ ਵਿਅਕਤੀ ਨਾਨਕ ਨੂੰ ਬੁੱਝ ਲੈਂਦਾ ਹੈ, ਨਾਨਕ ਨੂੰ ਬੁੱਝ ਲੈਂਦਾ ਹੈ। ਹੁਣ ਨਾਮ ਵਿੱਚ ਵੀ ਅੰਤਰ ਹੈ, ਨਾਮ ਵਿੱਚ ਵੀ ਅੰਤਰ ਹੈ। ਨਾਮ ਜਪਣ ਤੋਂ ਭਾਵ ਆਹ ਨਹੀਂ ਵੀ ਮਾਲਾ ਫੜ ਲਓ, 2.5 ਘੰਟੇ ਅੱਖਾਂ ਬੰਦ ਕਰ ਲਓ, ਰਾਮ ਰਾਮ, ਅੱਲਾ ਅੱਲਾ, ਖੁਦਾ ਖੁਦਾ, ਅਲੀ ਅਲੀ, ਗੋਡ ਗੋਡ, ਵਾਹਿਗੁਰੂ ਵਾਹਿਗੁਰੂ ਕਰੀ ਜਾਓ। ਨਾਮ ਜਪਣਾ ਹੈ, ਆਪਣੇ ਕੰਮ ਕਰਦੇ ਹੋਏ ਉਸ ਰਾਮ ਦੀ ਚਿੱਤ ਵਿੱਚ ਜ਼ਿੰਦਗੀ ਨੂੰ ਬਤੀਤ ਕਰਨਾ। ਕਾਪੀ ਵਿੱਚ ਲਿਖਦੇ ਹੋਏ ਉਸ ਰਾਮ ਦੀ ਯਾਦ ਵਿੱਚ ਲਿਖਣਾ, ਬਲੈਕ ਬੋਰਡ ਤੇ ਪੜ੍ਹਾਉਂਦੇ ਹੋਏ ਉਸ ਰਾਮ ਦੀ ਯਾਦ ਵਿੱਚ ਪੜ੍ਹਾਉਣਾ, ਹੋਮਵਰਕ ਕਰਦੇ ਹੋਏ ਰਾਮ ਦੀ ਯਾਦ ਵਿੱਚ ਕਰਨਾ, ਇਹ ਨਾਮ ਜਪਣਾ ਹੈ। ਨਾਮ ਜਪਣ ਦਾ ਕੋਈ ਸਮਾਂ ਨਿਰਧਾਰਤ ਨਹੀਂ। ਨਾਮ 24 ਘੰਟੇ ਅੱਠੋਂ ਪਹਿਰ ਜਪਿਆ ਜਾਂਦਾ ਹੈ, ਜਦੋਂ ਖੁਦਾ ਦੇ ਨਾਲ ਪ੍ਰੇਮ ਵੱਧ ਜਾਏ। ਨਾਨਕ ਨੂੰ ਬੁੱਝ ਲੈਂਦਾ ਹੈ, ਨਿਸ ਦਿਨ ਜੋ ਨਾਨਕ ਭਜੈ, ਉਸ ਨਾਨਕ ਦੀ ਕਰਤਾ ਕਰਨ ਨੂੰ ਜੋ ਪਹਿਚਾਣਦਾ ਹੈ, ਉਸ ਪਰਮਾਤਮਾ ਨੂੰ ਜੋ ਖੁਦ ਖੁਦਾ ਨੂੰ ਪਹਿਚਾਣ ਕਰ ਕਰਕੇ ਇਸ ਦੁਨੀਆ ਵਿੱਚ ਉਸ ਪਰਮਾਤਮਾ ਦੇ ਚਿੱਤ ਵਿੱਚ ਜ਼ਿੰਦਗੀ ਬਤੀਤ ਕਰਦਾ ਹੈ, ਭਜੈ ਸਫਲ ਹੋਏ ਤਹ ਕਾਮ, ਉਹ ਕਾਮ ਹਮੇਸ਼ਾ ਸਫਲ ਹੋ ਜਾਂਦੇ, ਉਹ ਕੰਮ ਹਮੇਸ਼ਾ ਸਫਲ ਹੋ ਜਾਂਦੇ ਨੇ। ਤੇ ਦੁਨੀਆ ਦੀ ਸੱਚਾਈ ਹੈ, ਰੱਬ ਦੀ ਬੰਦਗੀ ਵਿੱਚ ਅਗਰ ਪ੍ਰਸ਼ਾਦਾ ਬਣਾਇਆ ਜਾਏਗਾ, ਪ੍ਰਸ਼ਾਦੇ ਵਿੱਚ ਸਵਾਦ ਵੱਖਰਾ ਆਏਗਾ। ਆਪਾਂ ਕਹਿੰਦੇ ਨਾ ਵੀ ਭੰਡਾਰਿਆਂ ਦਾ ਜਿਹੜਾ ਲੰਗਰ ਹੈ ਬਹੁਤ ਸੋਹਣਾ ਲੱਗਦਾ ਹੈ, ਲੰਗਰ ਦਾ ਪ੍ਰਸ਼ਾਦਾ ਸਵਾਦ ਲੱਗਦਾ, ਸਾਰਿਆਂ ਨੂੰ ਲੱਗਦਾ ਹੈ। ਉਹਦੇ ਵਿੱਚ ਕਾਰਨ ਹੈ ਰੱਬ ਦੀ ਬੰਦਗੀ ਕਰਦਿਆਂ ਹੋਇਆਂ ਰੱਬ ਦੇ ਘਰ ਵਿੱਚ ਉਹ ਪ੍ਰਸ਼ਾਦਾ ਬਣਦਾ ਹੈ। ਮੈਂ ਪਹਿਲਾਂ ਵੀ ਵਿਚਾਰ ਕੀਤੀ ਹੈ, ਪੁਰਾਣੇ ਸਮੇਂ ਜਦੋਂ ਮਾਵਾਂ ਪ੍ਰਸ਼ਾਦਾ ਬਣਾਉਂਦੀਆਂ ਸਨ, ਪ੍ਰਸ਼ਾਦਾ ਬਣਾਉਂਦੇ ਹੋਏ ਰੱਬ ਦਾ ਨਾਮ ਜਪਿਆ ਕਰਦੀਆਂ ਸਨ, ਜਪਜੀ ਸਾਹਿਬ ਕਰਦੀਆਂ ਸਨ, ਹਨੂਮਾਨ ਚਾਲੀਸਾ ਕਰਦੀਆਂ ਸਨ। ਬੱਚੇ ਹੁੰਦੇ ਸਨ ਮਹਾਰਾਣਾ ਪ੍ਰਤਾਪ ਵਰਗੇ, ਬੱਚੇ ਹੁੰਦੇ ਸਨ ਬਾਬਾ ਦੀਪ ਸਿੰਘ ਵਰਗੇ, ਬੱਚੇ ਹੁੰਦੇ ਸਨ ਭਾਈ ਮਨੀ ਸਿੰਘ ਵਰਗੇ। ਅੱਜ ਦੇ ਹਾਲਾਤ ਐਸੇ ਨੇ, ਇੱਕ ਪਾਸੇ ਅਸੀਂ ਆਟਾ ਗੁੰਨਦੇ ਹਾਂ, ਦੂਜੇ ਪਾਸੇ ਨਾਟਕ ਵੇਖਦੇ ਹਾਂ, ਬੱਚੇ ਵੀ ਸਾਡੇ ਉਸ ਤਰ੍ਹਾਂ ਦੇ ਨਾਟਕੀ ਬਣ ਗਏ ਨੇ। ਇਹ ਦੁਨੀਆ ਦੀ ਸੱਚਾਈ ਹੈ। ਆਪ ਜੀ ਸਾਰਿਆਂ ਨੂੰ ਬੇਨਤੀ, ਘਰ ਜਾ ਕਰਕੇ ਆਪਣੀ ਮਾਤਾ ਨੂੰ ਇਹ ਚੀਜ਼ ਮੰਗੋ, ਅੱਜ ਦਾ ਮੇਰਾ ਜਨਮ ਦਿਨ ਆਏ, ਇਸ ਜਨਮ ਦਿਨ ਤੋਂ ਮੈਂ ਤੁਹਾਡੇ ਤੋਂ ਇੱਕ ਪ੍ਰੋਮਿਸ ਮੰਗਦਾ ਵਾਂ ਵੀ ਜਦੋਂ ਵੀ ਮੇਰਾ ਪ੍ਰਸ਼ਾਦਾ ਬਣਾਇਆ ਜਾਏ, ਉਸ ਰੱਬ ਦੀ ਬੰਦਗੀ ਕਰ ਕਰਕੇ ਬਣਾਇਆ ਜਾਏ। ਅਗਰ ਉਹ ਰੱਬ ਦੀ ਬੰਦਗੀ ਪ੍ਰਸ਼ਾਦੇ ਵਿੱਚ ਆਏਗੀ, ਜ਼ਿੰਦਗੀ ਬਦਲ ਦੇਵੇਗੀ। ਜ਼ਿੰਦਗੀ ਤੁਹਾਡੀ ਉਦੋਂ ਬਦਲੇਗੀ ਜਦੋਂ ਸਾਡੇ ਕਾਰਜ ਕਾਰਜ ਵਿੱਚ ਰੱਬ ਵਸੇਗਾ। ਪ੍ਰਸ਼ਾਦਾ ਬਣਾਉਂਦੇ ਹੋਏ ਰੱਬ ਦਾ ਨਾਮ ਲਿੱਤਾ ਜਾਏ, ਪ੍ਰਸ਼ਾਦਾ ਵਧੀਆ ਬਣਦਾ। ਪੜ੍ਹਾਉਂਦੇ ਹੋਏ ਰੱਬ ਦਾ ਨਾਮ ਲਿੱਤਾ ਜਾਏ, ਵਧੀਆ ਪੜ੍ਹਾਇਆ ਜਾਂਦਾ ਹੈ। ਪੜ੍ਹਦੇ ਹੋਏ ਰੱਬ ਦਾ ਨਾਮ ਲਿੱਤਾ ਜਾਏ, ਵਧੀਆ ਪੜ੍ਹਿਆ ਜਾਂਦਾ ਹੈ। ਇਹਦੇ ਵਿੱਚ ਕੋਈ ਸ਼ਕਤੀ ਨਹੀਂ। ਅਗਰ ਤੁਸੀਂ ਇਸ ਚੀਜ਼ ਨੂੰ ਮੰਨ ਲਵੋ ਕਿ ਅਸੀਂ ਰੱਬ ਦੀ ਬੰਦਗੀ ਕਰਦੇ ਹੋਏ ਆਪਣੇ ਜੀਵਨ ਦੀ ਪੜ੍ਹਾਈਆਂ ਕਰਾਂਗੇ, ਰੱਬ ਦੀ ਬੰਦਗੀ ਕਰਦੇ ਆਪਣੇ ਜੀਵਨ ਦੀ ਪੜ੍ਹਾਈਆਂ ਕਰਾਂਗੇ, ਦਾਸ ਦਾ ਆਪਣਾ ਅਜਮਾਇਆ ਹੋਇਆ ਹੈ, ਇੱਕ ਵਾਰੀ ਬਲੈਕ ਬੋਰਡ ਤੋਂ ਪੜ੍ਹਿਆ ਹੋਇਆ ਸਾਰੀ ਉਮਰ ਬੰਦਾ ਭੁੱਲਦਾ ਨਹੀਂ। ਅੱਜ ਆਪਾਂ ਭੁੱਲ ਜਾਂਦੇ ਹਾਂ ਪਿਛਲੀ ਕਾਪੀ, ਪਿਛਲੇ ਪੇਜ ਤੇ ਕੀ ਲਿਖਿਆ ਸੀ। ਇੱਕ ਵਾਰੀ ਪੜ੍ਹਿਆ ਹੋਇਆ ਬੰਦਾ ਕਦੀ ਭੁੱਲਦਾ ਨਹੀਂ, ਜੋ ਰੱਬ ਦੀ ਬੰਦਗੀ ਕਰਦੇ ਹੋਏ ਰੱਬ ਉਸ ਪੜ੍ਹਾਈਆਂ ਨੂੰ ਕਰਦਾ ਹੈ। ਇਹ ਕਾਰਜ ਉਦੋਂ ਸਫਲ ਹੁੰਦੇ ਨੇ ਜਦੋਂ ਨਾਨਕ ਦੀ ਨਾਮ ਵਿੱਚ ਬਤੀਤ ਕੀਤੇ ਹੋਣ। ਸਿਰਫ ਇੱਕ ਪੰਕਤੀ ਦੇ ਹੋਰ ਅਰਥ ਕਰਾਂਗੇ, ਉਸ ਤੋਂ ਬਾਅਦ ਮਾਫੀ ਚਾਹਾਂਗੇ। ਕੱਲ੍ਹ ਸਾਡਾ ਆਖਰੀ ਦਿਨ ਹੈ। ਆਖਰੀ ਦਿਨਾਂ ਤੇ ਅਸੀਂ ਜੋ ਕੰਪੀਟੀਸ਼ਨ ਉਲੀਕੇ ਸਨ, ਉਹਦੇ ਵਿੱਚ ਬੱਚੇ ਜ਼ਿਆਦਾ ਨੇ, ਸਾਡੇ ਕੋਲ ਸਮਾਂ ਘੱਟ ਹੈ। ਕੁਝ ਬੱਚਿਆਂ ਕੋਲੋਂ ਅਸੀਂ ਕੱਲ੍ਹ ਸੁਣਿਆ ਹੈ, ਜਿਨ੍ਹਾਂ ਦਾ ਕੱਲ੍ਹ ਤਿਆਰ ਸੀ, ਜਿਨ੍ਹਾਂ ਦਾ ਅੱਜ ਤਿਆਰ ਹੈ, ਅਸੈਂਬਲੀ ਖਤਮ ਹੋਣ ਤੋਂ ਬਾਅਦ ਬੱਚੇ ਚਲੇ ਜਾਣ, ਜਿਨ੍ਹਾਂ ਨੇ ਕੰਪੀਟੀਸ਼ਨ ਵਿੱਚ ਭਾਗ ਲੈਣਾ ਹੈ ਤੇ ਉਹਨਾਂ ਨੇ ਨਹੀਂ ਸੁਣਾਇਆ, ਅੱਜ ਆਖਰੀ ਦਿਨ ਹੈ, ਤੁਸੀਂ ਸੁਣਾ ਸਕਦੇ ਹੋ। ਜੇ ਤਿੰਨ ਚਾਰ ਬੱਚੇ ਟੌਪ ਦੇ ਹੋਣਗੇ, ਫਸਟ, ਸੈਕਿੰਡ, ਥਰਡ ਵਾਲੇ, ਉਹ ਕੱਲ੍ਹ ਸਟੇਜ ਤੇ ਆ ਕੇ ਸੁਣਾ ਦੇਣਗੇ। ਇਹ ਬੇਨਤਾ ਦਾਸ ਵੱਲੋਂ ਹੈ ਤੇ ਕੱਲ੍ਹ ਅਸੀਂ ਸਮਾਪਤੀ ਕਰਾਂਗੇ। ਕੱਲ੍ਹ ਆਖਰੀ ਦਿਨ ਹੋਏਗਾ। ਕੱਲ੍ਹ ਤੁਹਾਡੇ ਵੱਲੋਂ ਮੈਨੂੰ ਇੱਕ ਚੀਜ਼ ਚਾਹੀਦੀ ਹੈ। ਕੱਲ੍ਹ ਸਾਰਿਆਂ ਵੱਲੋਂ ਮੈਨੂੰ ਇੱਕ ਇੱਕ ਚੀਜ਼ ਚਾਹੀਦੀ ਹੈ। ਤੁਸੀਂ ਆਪਣੇ ਟੀਚਰਾਂ ਨੂੰ ਟੌਫੀਆਂ, ਚੋਕਲੇਟਾਂ ਖਵਾਈਆਂ ਹੋਣਗੀਆਂ, ਮੈਨੂੰ ਇੱਕ ਪ੍ਰੋਮਿਸ ਦੇ ਕਰਕੇ ਜਾਇਆ ਜੇ ਵੀ ਜਿਹੜਾ 9 ਦਿਨਾਂ ਦਾ ਕੈਂਪ ਅਸੀਂ ਲਗਾਇਆ ਹੈ, ਜਿਹੜਾ 9 ਦਿਨਾਂ ਦਾ ਕੈਂਪ ਅਸੀਂ ਲਗਾਇਆ ਹੈ, ਉਹਦੇ ਵਿੱਚੋਂ ਕੋਈ ਵੀ ਇੱਕ ਦਿਨ ਦੀ ਕੋਈ ਵੀ ਇੱਕ ਗੱਲ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਅੱਜ ਤੋਂ ਲਾਗੂ ਕਰਾਂਗੇ। ਇਹ ਪ੍ਰੋਮਿਸ ਮੈਨੂੰ ਤੁਹਾਡੇ ਸਾਰਿਆਂ ਤੋਂ ਚਾਹੀਦਾ ਹੈ। ਜੋ ਨਹੀਂ ਕਰੇਗਾ, ਉਹਨੂੰ ਡਾਂਗ ਦੇ ਨਾਲ ਕਰਾਵਾਂਗੇ। ਸੋ ਇਹ ਬੇਨਤੀ ਹੈ ਵੀ ਪ੍ਰੋਮਿਸ ਜ਼ਰੂਰ ਕਰਨਾ ਹੈ। ਅਗਲੀ ਵਿਚਾਰ ਕਰਕੇ ਮਾਫੀ ਚਾਹਾਂਗੇ। ਜੀਭਾ ਗੁਣ ਗੋਬਿੰਦ ਭਜੈ, ਕਰਨ ਸੁਣੈ ਹਰ ਨਾਮ। ਹੁਣ ਜੀਭਾ ਉਸ ਰੱਬ ਦੀ ਬੰਦਗੀ ਕਰੇ। ਸਾਡੀ ਜੀਭ ਨੂੰ ਰੋਗ ਹੈ, ਅਸੀਂ ਚੁਗਲੀਆਂ ਕਰਦੇ ਹਾਂ, "ਨੀ ਭੈਣੇ, ਫਲਾਣੀ ਕਲਾਸ ਵਿੱਚ ਪਤਾ ਕੀ ਹੋਇਆ ਈ?" ਸਾਡੀ ਆਦਤ ਹੈ, ਸਾਡੀ ਜੀਭਾ ਕਹਿੰਦੀ ਹੈ ਵੀ ਉਹ ਮੂਵੀ ਵਿੱਚ ਫਲਾਣੇ ਐਕਟਰ ਨੇ ਫਲਾਣੀ ਐਕਟਿੰਗ ਬਹੁਤ ਵਧੀਆ ਕੀਤੀ। ਸਾਡੀ ਜੀਭਾ ਉਦੋਂ ਤੱਕ ਸੀਮਤ ਹੈ। ਪਰ ਜੀਭਾ ਗੋਬਿੰਦ ਭਜੈ, ਜੀਭਾ ਉਸ ਗੋਬਿੰਦ ਦੇ ਗੁਣ ਨੂੰ ਗਾਏ, ਤੁਹਾਡੇ ਬੋਲਾਂ ਵਿੱਚ ਐਸੀ ਮਿਠਾਸ ਹੋਏ, ਤੁਹਾਡੇ ਬੋਲਾਂ ਵਿੱਚ ਐਸੀ ਮਿਠਾਸ ਹੋਏ, ਦੁਨੀਆ ਤਰਸੇ ਇਹ ਬੰਦਾ ਬੋਲੇ, ਦੁਨੀਆ ਤਰਸੇ ਇਹ ਬੰਦਾ ਬੋਲੇ। ਪਰ ਅੱਜ ਅਫਸੋਸ ਹੈ, ਸਾਡੀ ਜੀਭ ਐਸੀ ਹੈ, ਲੋਕ ਵੇਟ ਕਰਦੇ ਨੇ ਕਦੋਂ ਚੁੱਪ ਹੋਏ ਤੇ ਕਦੋਂ ਜਾਏ। ਅੱਜ ਅਫਸੋਸ ਹੈ, ਸਾਡੇ ਮੁਖ ਵਿੱਚ ਐਸੀ ਮਿਠਾਸ ਹੋਏ, ਰੱਬ ਦੇ ਗੁਣਾਂ ਵਿੱਚ ਸਾਡੇ ਬਚਨ ਭਿੱਜੇ ਹੋਣ, ਦੁਨੀਆ ਤਰਸੇ ਇਹ ਬੰਦਾ ਬੋਲੇ, ਦੁਨੀਆ ਵੇਟ ਕਰੇ ਇਹ ਬੰਦਾ ਬੋਲੇ। ਜੀਭਾ ਗੁਣ ਗੋਬਿੰਦ ਭਜੈ, ਕਰਨ ਸੁਣੈ ਹਰ ਨਾਮ। ਹਰੀ ਦੇ ਨਾਮ ਨੂੰ ਇਹ ਕੰਨ ਸੁਣਨ, ਹਰੀ ਦੇ ਨਾਮ ਨੂੰ ਇਹ ਕੰਨ। ਅੱਜ ਸਾਡੇ ਕੰਨ ਸੁਣਦੇ ਨੇ, ਫਲਾਣੀ ਕਲਾਸ ਦੀ ਕੁੜੀ ਦੇ ਬੈਗ ਵਿੱਚੋਂ ਫੋਨ ਫੜਿਆ ਗਿਆ, ਫਲਾਣੀ ਕਲਾਸ ਦੇ ਮੁੰਡੇ ਦੇ ਬੈਗ ਵਿੱਚੋਂ ਫੋਨ ਫੜਿਆ ਗਿਆ। ਅੱਜ ਸਾਡੀ ਕੰਨ ਇਹ ਸਭ ਸੁਣਦੇ ਨੇ, ਪਰ ਸਾਡੇ ਕੰਨ ਜਿੱਦਣ ਰੱਬ ਦੀ ਬੰਦਗੀ ਸੁਣਨ ਲੱਗ ਜਾਣਗੇ, ਸੁਣਨ ਵਾਲੇ ਦਾ ਦਰਜਾ ਬਾਣੀ ਵਿੱਚ ਸਭ ਤੋਂ ਉੱਚਾ ਹੈ। ਸੁਣਤੇ ਪੁਨੀਤ ਕਹਤੇ ਪਵਿੱਤ। ਸੁਣਨ ਵਾਲਾ ਪੁਨੀਤ ਹੈ, ਕਹਿਣ ਵਾਲਾ ਪਵਿੱਤਰ ਹੈ। ਤੇ ਬਾਣੀ ਪੁਨੀਤ ਦੇ ਦਰਜੇ ਨੂੰ ਕਹਿੰਦੀ ਹੈ ਪਵਿੱਤਰ, ਪਵਿੱਤਰ, ਪਵਿੱਤਰ ਪੁਨੀਤ। ਤਿੰਨ ਵਾਰੀ ਪਵਿੱਤਰ ਜੁੜਦਾ ਹੈ ਤਾਂ ਪੁਨੀਤ ਦੀ ਦਰਜੇ ਪ੍ਰਾਪਤ ਹੁੰਦੀ ਹੈ। ਤਿੰਨ ਵਾਰੀ ਪਵਿੱਤਰ ਜੁੜਦਾ ਹੈ ਤਾਂ ਪੁਨੀਤ ਦਾ ਦਰਜਾ ਪ੍ਰਾਪਤ ਹੁੰਦਾ ਹੈ। ਸੁਣਨ ਵਾਲੇ ਦਾ ਐਡਾ ਦਰਜਾ ਹੈ। ਤੇ ਅੱਜ ਦੇ ਸਮੇਂ ਵਿੱਚ ਸਾਡੇ ਮੁਤਾਬਕ ਦੁਨੀਆ ਦਾ ਸਭ ਤੋਂ ਵੱਡਾ ਮਹਾਰਥੀ, ਮਹਾਬਲੀ ਉਹ ਵਿਅਕਤੀ ਹੈ ਜੋ ਕਿਸੇ ਗੱਲ ਨੂੰ ਪੂਰਾ ਸੁਣਦਾ ਹੈ, ਕਿਸੇ ਗੱਲ ਨੂੰ ਪੂਰਾ ਸੁਣ ਲੈਂਦਾ ਹੈ ਤੇ ਉਸ ਗੱਲ ਨੂੰ ਪੂਰਾ ਪਚਾ ਲੈਂਦਾ ਹੈ। ਇਸ ਦੁਨੀਆ ਵਿੱਚ ਸਭ ਤੋਂ ਵੱਡਾ ਮਹਾਬਲੀ ਤੇ ਮਹਾਰਥੀ ਅੱਜ ਦੇ ਸਮੇਂ ਵਿੱਚ ਉਹ ਹੈ, ਕਿਉਂਕਿ ਸਾਡੇ ਵਿੱਚ ਇੰਨਾ ਪੇਸ਼ੈਂਸ ਹੀ ਨਹੀਂ ਰਹਿ ਗਿਆ ਅਸੀਂ ਕਿਸੇ ਦੀ ਗੱਲ ਨੂੰ ਪੂਰਾ ਸੁਣ ਸਕੀਏ। ਪੂਰੇ ਗੱਲ ਨੂੰ ਸੁਣਨ ਤੋਂ ਬਾਅਦ ਅਸੀਂ ਕਿਸੇ ਗੱਲ ਨੂੰ ਪੂਰਾ ਪਚਾ ਸਕੀਏ, ਸਾਡੇ ਵਿੱਚ ਇੰਨਾ ਪੇਸ਼ੈਂਸ ਨਹੀਂ। ਤੁਹਾਡੇ ਕੰਨ ਸੁਣਨ, ਰੱਬ ਦੀ ਬੰਦਗੀ ਸੁਣਨ, ਤੁਹਾਡਾ ਜੀਭਾ ਬੋਲੇ, ਰੱਬ ਦੀ ਬੰਦਗੀ ਬੋਲੇ। ਸਾਡੇ ਗੱਲ ਕਰਨ ਦੇ ਜਿੱਦਣ ਟੌਪਿਕ ਬਦਲ ਜਾਣਗੇ, ਜਿੱਦਣ ਸਾਡੀ ਗੱਲ ਕਰਨ ਦੇ ਟੌਪਿਕ ਬਦਲ ਜਾਣਗੇ, ਚਾਰ ਬੰਦਿਆਂ ਵਿੱਚ ਬੈਠੋ, ਉਸ ਚੀਜ਼ਾਂ ਬਾਰੇ ਗੱਲਾਂ ਕਰੋ ਤੇ ਉਹੋ ਜਿਹਾ ਹੀ ਤੁਹਾਡਾ ਸੁਭਾਅ ਬਣ ਜਾਏਗਾ।
ਅੱਜ ਅਸੀਂ ਚਾਰ ਬੰਦਿਆਂ ਵਿੱਚ ਬੈਠੀਏ, ਅਸੀਂ ਰੱਬ ਦੀ ਬੰਦਗੀ ਦੀਆਂ ਗੱਲਾਂ ਕਰਦੇ ਹਾਂ, ਅਸੀਂ ਇਤਿਹਾਸ ਦੀਆਂ ਹੀ ਗੱਲਾਂ ਕਰਦੇ ਹਾਂ, ਅਸੀਂ ਗੁਰਮਤਿ ਦੀਆਂ ਹੀ ਗੱਲਾਂ ਕਰਦੇ ਹਾਂ। ਜ਼ਿੰਦਗੀ ਬੋਲਣ ਦਾ ਢੰਗ ਉਸ ਤਰ੍ਹਾਂ ਬਣ ਜਾਂਦਾ ਹੈ। ਜਿਸ ਤਰ੍ਹਾਂ ਆਪਾਂ ਚਾਰ ਬੰਦਿਆਂ ਵਿੱਚ ਬੈਠ ਕਰਕੇ ਗੱਲਾਂ ਕਰਾਂਗੇ, ਉਸ ਤਰ੍ਹਾਂ ਦਾ ਸਾਡਾ ਜੀਵਨ ਬਣ ਜਾਏਗਾ। ਜੋ ਸੁਣਾਂਗੇ, ਉਹ ਬੋਲਾਂਗੇ, ਉਹੀ ਦਿਮਾਗ ਵਿੱਚ ਛਪ ਜਾਏਗਾ। ਕਹੋ ਨਾਨਕ ਸੁਨ ਰੇ ਮਨਾ, ਪਰੇ ਨਾ ਜਮ ਕੇ ਧਾਮ। ਜੋ ਰੱਬ ਦੀ ਬੰਦਗੀ ਨੂੰ ਬੋਲ ਲੈਂਦਾ ਹੈ, ਜਿਹਦੀ ਜੀਭਾ ਰੱਬ ਦੀ ਬੰਦਗੀ ਤੋਂ ਇਲਾਵਾ ਕੁਝ ਬੋਲਦੀ ਨਹੀਂ, ਜਿਹਦੇ ਕੰਨ ਰੱਬ ਦੀ ਬੰਦਗੀ ਤੋਂ ਇਲਾਵਾ ਕੁਝ ਸੁਣਦੇ ਨਹੀਂ, ਉਹ ਜਮਾਂ ਦੇ ਧਾਮ ਤੋਂ 100 ਗੁਣਾ ਪਰਾਂ ਚਲਾ ਜਾਂਦਾ ਹੈ। ਜਮਾਂ ਦਾ ਧਾਮ ਤੁਹਾਨੂੰ ਪਹਿਲਾਂ ਵੀ ਦਰਸਾਇਆ ਹੈ। ਜਮਾਂ ਦਾ ਧਾਮ ਕੋਈ ਨਰਕਾਂ ਦੀ ਪੌੜੀ ਨਹੀਂ, ਜਿੱਥੇ ਤੁਹਾਨੂੰ ਲਿਜਾ ਕਰਕੇ ਪਕੌੜਿਆਂ ਵਾਂਗੂ ਤਲਿਆ ਜਾਏਗਾ, ਜਿੱਥੇ ਤੁਹਾਨੂੰ ਲਿਜਾ ਕਰਕੇ ਪਕੌੜਿਆਂ ਵਾਂਗੂ ਤਲਿਆ ਜਾਏਗਾ। ਜਮਾਂ ਦਾ ਧਾਮ ਇਹ ਦੁਨੀਆ ਹੈ, ਜਿੱਥੇ ਤੁਹਾਨੂੰ ਨਸ਼ੇ ਦੀ ਜਮਾਂ ਦੀ ਫਾਸ ਪੈ ਰਹੀ ਹੈ, ਜਿੱਥੇ ਤੁਹਾਨੂੰ ਚੁਗਲੀਆਂ ਦੀ ਜਮਾਂ ਦੀ ਫਾਸ ਪੈ ਰਹੀ ਹੈ, ਜਿੱਥੇ ਤੁਹਾਨੂੰ ਗਾਲਾਂ ਦੀ ਜਮਾਂ ਦੀ ਫਾਸ ਪੈ ਰਹੀ ਹੈ। ਜਿੱਦਣ ਆਪਾਂ ਰੱਬ ਦੀ ਬੰਦਗੀ ਸੁਣਾਂਗੇ, ਬੋਲਾਂਗੇ, ਚੁਗਲੀ, ਨਸ਼ਾ, ਗਾਲਾਂ ਸਭ ਆਪਣੇ ਆਪ ਸਾਡੇ ਤੋਂ ਜਮਾਂ ਦੇ ਧਾਮ ਦੂਰ ਹੋ ਜਾਣਗੇ। ਇਹ ਰੱਬ ਦੀ ਬੰਦਗੀ ਦੀ ਪਾਵਰ ਹੈ ਤੇ ਦਾਸ ਦੀ ਗਾਰੰਟੀ ਹੈ। ਫਤਿਹ ਦੀ ਸਾਂਝ ਪਾਵਾਂਗੇ। ਐਨੀ ਕੁ ਬੇਨਤੀਆਂ ਦਾਸ ਦੀਆਂ ਪ੍ਰਵਾਨ ਕਰਨੀਆਂ। ਪ੍ਰੇਮ ਸਹਿਤ ਬੁਲਾਓ ਫਤਿਹ, ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਏ, ਗੱਜ ਕਰਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਵਾਲਾ ਕੋਈ ਨਹੀਂ ਬੋਲਿਆ, ਹੁਣ ਇਹ ਨਹੀਂ ਬੋਲਣਗੇ, ਸਿਰਫ ਇੱਧਰ ਵਾਲੇ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਕੋਈ ਆਵਾਜ਼ ਨਹੀਂ। ਵਾਹਿਗੁਰੂ ਜੀ ਕਾ ਖਾਲਸਾ। ਮੇਰੇ ਇਕੱਲੇ ਦੀ ਆਵਾਜ਼ ਜ਼ਿਆਦਾ ਹੈ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ